ਇੱਕ ਪਾਸੇ ਮੁੰਡਾ ਕਹਿੰਦੇ ਕੱਲਾ ਤੇ ਕੱਲੇ ਨਹੀਂ ਮੂਸੇ ਵਾਲੇ ਦੇ ਵਾਂਗੂ ਲੈ ਵੀ ਰਿੰਕੂ, ਐਨ ਸਵਾਦ ਬੰਨ੍ਹਿਆ ਪਿਆ।
ਆਓ ਸਾਹਮਣੇ ਕਹਿੰਦੇ ਸਵਾਦ ਬੰਨ੍ਹਿਆ ਪਿਆ ਹੈ, ਆਓ ਸਵਾਦ ਬੰਨ੍ਹਿਆ ਪਿਆ ਹੈ। ਲਓ ਸਾਹਮਣੇ ਕਬੱਡੀ ਪਾਉਣ ਲਈ ਫੇਰ ਮੁੰਡਾ ਤਿਆਰ। ਕਬੱਡੀ, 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 ਟੱਕਰ, ਟੱਕਰ।
ਏ ਬੱਲੇ ਬੱਲੇ, ਵੀਰ ਵਪਾਰੀ ਵੱਲੋਂ 100 ਦੇ ਮਾਨ ਸਨਮਾਨ ਜੰਡ ਵਾਲੇ ਮੁੰਡੇ ਦੇ ਲਈ ਹੈ। 100 ਦੇ ਮਾਨ ਸਨਮਾਨ ਐਨ ਕਹਿੰਦੇ ਹੋਣਗੇ ਮੇਰੇ ਵੀਰੋ, ਬੱਲੇ ਬੱਲੇ ਕਹਿੰਦੇ ਹੁੰਦੀ ਹੈ। ਹੋਰ ਤੇ ਸਾਡੇ ਗੁਰਜੋਤ ਟੋਮੀ ਦੇ ਫਾਦਰ ਸਾਹਿਬ ਗੁਲਜ਼ਾਰ ਸਿੰਘ ਜੀ ਡਾਕਟਰ ਸਾਹਿਬ, ਉਹਨਾਂ ਦੇ ਵੱਲੋਂ ਫਸਟ ਨੂੰ 300, ਸੈਕੰਡ ਨੂੰ 200। ਹਾਂ, ਨਿਆਣਿਆਂ ਵਾਸਤੇ ਬੋਲਿਆ ਸੀ 5100। ਹਾਂ, ਸਾਹਮਣੇ ਰੇਡ ਪੈਂਦੀ ਹੈ ਵੀ ਰਿੰਕੂ, ਕਰੀਂ ਗੱਲ।
ਸਾਹਮਣੇ ਕਹਿੰਦੇ ਫੇਰ ਕਬੱਡੀ ਪੈ ਰਹੀ ਹੈ, ਮੁੰਡਾ ਕਹਿੰਦੇ ਕਬੱਡੀ ਪਾ ਰਿਹਾ ਹੈ, ਜੱਫੇ ਵੀ ਲਾਈ ਤੁਰਿਆ ਆਉਂਦਾ, ਉਹ ਰੇਡਾਂ ਵੀ ਪਾਈ ਤੁਰਿਆ ਆਉਂਦਾ। ਲੈ ਲਾ ਲਿਓ ਗੱਲ ਮੁਸ਼ਕਲ, ਪਰ ਉਧਰਲੇ ਪਾਸੇ ਇੱਥੇ ਰੱਖ। ਓਏ ਕੋਟੜੇ ਕੋਟੜੇ ਵਾਲੇ ਚੁੱਪ ਜੇ ਕਿਵੇਂ ਬੈਠੇ ਹੋ? ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਓਏ ਮੇਲਾ ਸਫਲ ਹੈ, ਮੇਲਾ ਕੁਲਵੀਰਿਆ ਸਫਲ ਹੈ।
ਸਫਲ, ਮੇਲਾ ਸਫਲ ਹੈ। ਬਾਕੀ ਗੱਲ ਸਹੀ ਹੈ ਮੇਰੇ ਵੀਰੋ, ਖੇਡ ਦੇ ਮੈਦਾਨ ਦੇ ਵਿੱਚ ਸਾਹਮਣੇ ਕਹਿੰਦੇ ਰੇਡਰ, ਰੇਡ ਪਾਉਣ ਲਈ ਖਿਡਾਰੀ ਫੇਰ ਕਹਿੰਦੇ ਤਿਆਰ ਬਰ ਤਿਆਰ ਹੈ। ਜੰਡ ਸਾਰਾ ਕਹਿੰਦੇ ਆਸ਼ੂ, ਆਓ ਕੱਲੇ ਹੀ ਹੈ, ਕੱਲੇ ਹੀ ਹੈ ਨੌਜਵਾਨ ਤੇ ਖੁੱਤੀ ਪਾਈ ਤੁਰਿਆ ਆਉਣਾ ਹੈ। ਪੀਬੀ 31 ਵਾਲਿਆਂ ਦਾ ਮੇਲਾ, ਕੋਟਲੇ ਕਲਾਂ ਪਿੰਡ ਦੀ ਧਰਤੀ, ਸਾਹਮਣੇ ਪੈਂਦੀ ਰੇਡ, ਲੱਗਦਾ ਜ਼ੋਰ, ਲੱਗਦਾ ਜ਼ੋਰ, ਆਹ ਲੱਗਦਾ ਜ਼ੋਰ। ਆਹ ਓਏ ਲਹਿਲਾਂ ਵਾਲੇ ਨੰਬਰ ਆਪਣੀ ਟੀਮ ਦੇ ਲਈ। ਆਓ ਮੁੰਡੇ ਨੇ ਕਹਿੰਦੇ ਸਿਰੇ ਦਾ ਜੋੜ ਕੇ ਖੇਡ ਮੈਦਾਨ ਵਿੱਚ ਬੱਲੇ ਬੱਲੇ ਕਰਾਈ ਹੈ। ਸਾਹਮਣੇ ਰੇਡਾਂ ਪੈ ਰਹੀ ਹੈ ਵੀ ਜਿੱਦਬਾਜ਼ੀ ਲਈ ਛੱਡੇ ਟੱਪ ਹਜ਼ਾਰੇ ਜਾਂਦੇ ਆ, ਮਾੜਾ ਹੋਵੇ ਟਾਈਮ ਤੇ ਮਿਰਜ਼ੇ ਮਾਰੇ ਜਾਂਦੇ ਆ, ਬਾਹਲੇ ਤੱਤੇ ਤਵੇ ਤੇ ਰੋਟੀ ਸੜਦੀ ਹੁੰਦੀ ਹੈ।
ਓਏ ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ। ਆਹ ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ। ਇਹ ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੈ। ਇਹ ਸਟੈਪ ਬਾਈ ਸਟੈਪ ਜਿਹੜੇ ਬੰਦੇ ਚੱਲਦੇ ਆ, ਉਹ ਜ਼ਿੰਦਗੀ 'ਚ ਕਾਮਯਾਬ ਹੋ ਜਾਂਦੇ ਆ। ਪਰ ਇੱਕ ਪਾਸੇ ਬਰਨਾਲੇ ਵਾਲਾ, ਇੱਕ ਪਾਸੇ ਸੰਗਰੂਰ ਵਾਲਾ, ਫੜ ਗਿਆ ਗੁੱਟ, ਪਰ ਟੱਕਰ, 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 ਕਬੱਡੀ, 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 ਕਬੱਡੀ।
ਆਓ ਬੱਲੇ, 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 ਵਾਹ ਓਏ ਨੌਜਵਾਨਾਂ, ਪਰ ਸਾਹਮਣੇ ਜੱਫਾ ਕਹਿੰਦੇ ਬਰਾਬਰ ਦਾ ਲਾਇਆ ਹੈ, ਸਾਹਮਣੇ ਜੱਫਾ ਕਹਿੰਦੇ ਬਰਾਬਰ ਦਾ ਹੈ। ਆਓ ਰੇਡਾਂ ਪੈ ਰਹੀ ਹੈ, ਜੱਫੇ ਕਹਿੰਦੇ ਖੇਡ ਮੈਦਾਨ ਦੇ ਵਿੱਚ ਲੱਗ ਰਿਹਾ ਹੈ। ਬਾਹਲਾ ਕਹਿੰਦੇ ਚੋਟੀ ਦਾ ਮੇਲਾ ਹੈ। ਅੱਜ ਤੇ ਬਜਨੀ ਵਾਲਿਆਂ ਨੇ ਐਨ ਦੁੱਖ ਹੀ ਤੋੜਤੇ, ਅੱਜ ਤੇ ਬਜਨੀ ਵਾਲਿਆਂ ਨੇ ਕਹਿੰਦੇ ਦੁੱਖ ਤੋੜਤੇ। ਬਾਈ ਨਿਆਲ ਤੇ ਖੜਿਆਲ ਪਿੰਡ ਦੀਆਂ ਟੀਮਾਂ 45 ਕਿਲੋ ਭਾਰ ਦਾ ਮੈਚ ਖੇਡਣ ਦੇ ਲਈ ਆ ਜਾਣ। ਨਿਆਲ ਤੇ ਖੜਿਆਲ ਦਾ ਮੈਚ ਆਹ ਮੈਚ ਤੋਂ ਬਾਅਦ ਖੇਡਿਆ ਜਾਵੇਗਾ। ਲੈ ਵੀ ਰਿੰਕੂ, ਪੈਂਦੀ ਰੇਡ ਤੇ ਕਰਦੇ ਚਰਚਾ ਨੌਜਵਾਨ।
ਲਓ ਸਾਹਮਣੇ ਕਹਿੰਦੇ ਫਿਰ ਕਬੱਡੀ ਭੈੜੀ ਹੈ, ਰੇਡਾਂ ਪੈਂਦੀਆਂ, ਜੱਫੇ ਲੱਗਦੇ ਆ। ਆਹ ਦੁਨੀਆ ਕਹਿੰਦੇ ਵੇਂਹਦੀ ਮੇਰੇ ਮਿੱਤਰੋ। ਲਹਿਰਾਂ ਵਾਲਾ ਫੇਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਮੇਰੇ ਮਿੱਤਰੋ। ਮੈਚ ਕਾਹਦਾ ਕਹਿੰਦੇ ਚੋਟੀ ਦਾ ਆਲੇ ਦਰਜੇ ਦਾ ਖੇਡਿਆ ਜਾ ਰਿਹਾ ਹੈ। ਰੇਡ ਪੈਂਦੀ ਹੈ ਉਧਰਲੇ ਪਾਸੇ। ਕਬੱਡੀ, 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 ਖੱਬੇ ਸੱਜੇ ਲੱਗਿਆ ਜ਼ੋਰ, ਟੱਕਰ, ਟੱਕਰ। ਹਾਏ।
ਹਾਂ, ਚੱਲਦਾ ਮੈਚ ਮੁੱਕ ਗਿਆ। ਲੈ ਵੀ ਕੋਟੜੇ ਤੇ ਨਜ਼ਾਰਾ ਆ ਗਿਆ, ਜੇ ਤੇ ਦੁੱਖ ਟੁੱਟ ਗਏ। ਇੱਕ ਵਾਰੀ ਖੇਡ ਕਬੱਡੀ ਦਾ ਰੌਲਾ ਰੱਪਾ ਮਾਰਿਓ ਮੇਰੇ ਪੰਜਾਬੀ ਵੀਰੋ। ਸਵਾਦ ਹੀ ਆ ਗਿਆ, ਆਓ ਸਵਾਦ ਹੀ ਆ ਗਿਆ ਮੇਰੇ ਵੀਰੋ। ਖੇਡ ਦੇ ਮੈਦਾਨ ਦੇ ਵਿੱਚ ਬਾਈ ਪਰਮਜੀਤ ਡੋਗਰ ਜੀ ਨੇ ਫੈਸਲੇ ਕਰਨੇ ਆ ਵੀ ਕੀ ਹੋਇਆ ਮੇਰੇ ਵੀਰੋ ਮੈਚ ਦੇ ਵਿੱਚ, ਕਿਹੜਾ ਮੁੰਡਾ ਜਿਹੜਾ ਬੈਸਟ ਬਣ ਗਿਆ। 2 ਨੰਬਰ ਨੇ ਲੇਹਲ ਖੁਰਦ ਦੇ, 7.5 ਨੰਬਰ ਨੇ ਜੰਡਸਰ ਦੇ। ਫਸਟ ਜੰਡਸਰ, ਸੈਕੰਡ ਲੇਹਲ ਖੁਰਦ। ਬੈਸਟ ਰੇਡਰ, ਚਾਰ ਰੇਡਾਂ ਪਾ ਕੇ 3 ਨੰਬਰ ਜੰਡਸਰ ਵਾਲਾ ਆਸ਼ੂ, ਇੱਕ ਵਾਰੀ ਤਾੜੀਆਂ ਮਾਰ ਦਿਓ। ਤੇ ਅੱਜ ਦੇ ਦਿਨ ਦਾ ਬੈਸਟ ਜਾਫੀ, ਪੰਜ ਟੱਚ ਚਾਰ ਜੱਫੇ, ਕੌਣ ਆ? ਇੱਕ ਵਾਰੀ ਰੌਲਾ ਰੱਪਾ। ਆਸ਼ੂ ਹੈ ਜੰਡਸਰ ਵਾਲਾ, ਬਹੁਤ ਬਹੁਤ ਮੁਬਾਰਕਾਂ। ਲੈ ਵੀ ਮੁੰਡਾ ਬੈਸਟ ਜਾਫੀ ਵੀ ਰਿਹਾ ਤੇ ਬੈਸਟ ਰੇਡਰ ਵੀ ਰਿਹਾ। ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਵੀਰੋ ਆਸ਼ੂ ਦੇ ਨਾਂ ਤੇ। ਲੈ ਵੀ ਸੰਗਤ, ਇਹ ਤੁਹਾਡੀ ਕਚਹਿਰੀ ਦੇ ਵਿੱਚ ਤੁਹਾਡੇ ਕੋਲੇ ਆ ਰਿਹਾ ਹੈ। ਜਿਹੜੇ ਭਰਾ ਨੇ ਜਿੰਨਾ ਮਾਨ ਸਨਮਾਨ ਕਰਨਾ ਹੈ, ਖੁਸ਼ ਹੋ ਕੇ ਜਿੰਨੇ ਦੇਣੇ ਆ ਤੁਸੀਂ ਓਨੇ ਦੇ ਦਿਓ। ਇਹਦਾ ਆਪਾਂ ਨੇ ਹੌਸਲਾ ਹੀ ਵਧਾਉਣਾ ਮੁੰਡੇ ਦਾ। ਲੈ ਵੀ ਆਸ਼ੂ ਨੂੰ ਸੰਗਤ।
ਮਨ ਲੱਗਾ ਹੋਈ।
ਹਾਂ, ਇਹਦੇ ਘਰ ਦੀ ਛੱਤ ਡਿੱਗੀ ਹੋਈ ਹੈ, ਹੁਣ ਦੱਸਿਆ ਨੇ ਮੈਨੂੰ ਕੰਨ ਦੇ ਵਿੱਚ। ਲੈ ਇਹ ਤੁਹਾਡੀ ਕਚਹਿਰੀ ਦੇ ਵਿੱਚ ਆ ਰਿਹਾ। ਕੋਟੜੇ ਵਾਲਿਓ, ਮੁੰਡੇ ਨੂੰ ਖਾਲੀ ਨਾ ਮੋੜਿਓ, ਖੇਡ ਦੇਖ ਲਓ ਕਿੰਨੀ ਪਿਆਰੀ ਹੈ। ਲੈ ਵੀ ਸੰਗਤ ਤੇਰਾ ਵੱਧ ਤੋਂ ਵੱਧ ਮਾਨ ਸਨਮਾਨ ਕਰੂਗੀ। ਆਸ਼ੂ, ਤੂੰ ਗੇੜਾ ਲਾਣਾ ਹੈ। ਇੱਕ ਵਾਰੀ ਫੇਰ ਤਾੜੀਆਂ ਮਾਰ ਦਿਓ ਜ਼ੋਰਦਾਰ ਮੁੰਡੇ ਦੇ ਨਾਂ ਤੇ।